ਅਸੀਂ ਵੀ ਲੱਗੇ ਹਾਂ, ਸਾਡੇ ਭੈਣ ਭਰਾ ਜਿੰਨੇ ਹੈਗੇ ਨੇ, ਸਾਰੇ ਹੀ ਉਹਨਾਂ ਦੇ ਸਤਿਕਾਰ 'ਚ ਖੜੇ ਹੈਗੇ ਆ, ਤਾਂ ਕਿ ਜਦੋਂ ਪਹੁੰਚੇ ਅਸੀਂ ਉਹਨਾਂ ਦਾ ਸਤਿਕਾਰ, welcome ਕਰ ਸਕੀਏ। ਬਹੁਤ, ਇਹ ਤੋਂ ਵੱਧ ਖੁਸ਼ੀ ਹੋ ਨਹੀਂ ਸਕਦੀ ਕੋਈ ਜ਼ਿੰਦਗੀ 'ਚ। ਸਭ ਤੋਂ ਵੱਡੀ ਖੁਸ਼ੀ ਹੈ ਜ਼ਿੰਦਗੀ ਦੀ। ਹਾਂਜੀ, ਪ੍ਰਧਾਨ ਮੰਤਰੀ ਜੀ ਨੇ ਬਹੁਤ ਉਹਨਾਂ ਨਾਲ ਅੱਛਾ ਮੁਲਾਕਾਤ ਕੀਤੀ ਤੇ ਬਹੁਤ ਅੱਛਾ ਲੱਗਿਆ ਜੀ ਸਾਰਾ ਕੁਝ।
बस यार, सर, क्या बोलना चाहेंगे जी?
ਬਹੁਤ ਵੱਡੀ ਖੁਸ਼ੀ ਹੈ ਜੀ, ਇਹ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ ਜੀ। ਮੈਂ ਜਿੰਨਾ ਖੁਸ਼ ਹਾਂ, ਮੈਂ ਕਹਿੰਦਾ ਬਹੁਤ ਜ਼ਿਆਦਾ ਖੁਸ਼ ਹਾਂ ਮੈਂ ਜੀ। ਹਾਂਜੀ, ਚਲੋ, thank you ਜੀ। ਬਾਕੀ ਹਰਲੀਨ ਨਾਲ ਗੱਲ ਹੋਈ ਸੀ, ਹਾਂਜੀ, ਉਹ ਠੀਕ ਠਾਕ ਹੈ, ਕਹਿੰਦੇ ਆ ਰਹੇ ਹਾਂ ਬਸ। ਹਾਂਜੀ, ਬਸ ਇੰਨੀ ਗੱਲ ਹੋ ਰਹੀ ਹੈ, ਬਾਕੀ ਉਹਨੇ ਆ ਹੀ ਜਾਣਾ ਹੁਣ ਥੋੜੀ ਦੇਰ ਤੱਕ।
ਕੀ ਪ੍ਰੋਗਰਾਮ ਰਹੇਗਾ ਅੱਜ ਦਾ ਸਾਰਾ ਦਿਨ ਸਾਰਾ?
ਨਹੀਂ, ਨਹੀਂ, ਬਸ ਹੀ ਵੈਸੇ ਸੈਲੀਬ੍ਰੇਟ ਕਰ ਰਹੇ ਹਾਂ ਅਸੀਂ, ਘਰੇ ਰੱਖਿਆ ਕੁਝ ਥੋੜਾ ਬਹੁਤ ਛੋਟਾ ਮੋਟਾ, ਜਾਂ ਰਸਤੇ ਦੇ ਵਿੱਚ ਹੈਗਾ ਛੋਟੀ ਮੋਟੀ ਜਿਹੜਾ ਸਟੇ ਹੈਗੀ ਨੇ।
खाने के लिए क्या क्या?
ਬਹੁਤ ਚਾਅ ਹੈ ਜੀ, ਬਹੁਤ ਚਾਅ, ਬਹੁਤ ਖੁਸ਼ ਹੈ ਜੀ।
ਸਭ ਤੋਂ ਤਾਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੀ ਆਪਣੀ ਜਿੱਤ ਹੋਈ ਆ ਆਪਣੇ ਬੇਟੀਆਂ ਦੀ, ਔਰ ਇਹ ਬਹੁਤ ਹੀ ਮਤਲਬ ਖੁਸ਼ੀ ਦਾ ਪਲ ਹੈਗਾ, ਜਿਹੜਾ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਕਿਉਂਕਿ ਅਸੀਂ ਤਾਂ ਉੱਥੇ ਲਾਈਵ ਮੈਚ ਦੇਖਿਆ ਹੈਗਾ। ਔਰ ਬੰਬੇ ਦੇ ਵਿੱਚ ਇਹ ਹਾਲ ਸੀਗਾ ਵੀ ਜਿਹੜੇ ਪੇਰੈਂਟਸ ਸੀਗੇ ਜਾਂ ਜਿੰਨੇ ਵੀ ਉੱਥੇ ਮਤਲਬ ਬਜ਼ੁਰਗ ਤੋਂ ਲੈ ਕੇ ਬੱਚੇ ਤੱਕ, ਉਹ ਜਦੋਂ ਧੀਆਂ ਜਿੱਤੀਆਂ ਆਪਣੀਆਂ ਔਰ ਇਹ ਮੱਥੇ ਨੂੰ ਹੱਥ ਲਾ ਰਹੇ ਸੀ, ਗਰਾਊਂਡ ਨੂੰ ਹੱਥ ਲਾ ਰਹੇ ਸੀ, ਕਿਉਂਕਿ ਵਰਲਡ ਕੱਪ ਆਪਾਂ ਪਹਿਲੀ ਵਾਰੀ ਜਿੱਤਿਆ ਹੈਗਾ। ਔਰ ਜਿੱਥੋਂ ਤੱਕ ਕੁੜੀਆਂ ਦਾ ਸਵਾਲ ਹੈਗਾ, ਮੈਂ ਕਹਿੰਦੀ ਬੱਚੇ ਇੰਨੇ ਮਿਹਨਤੀ ਨੇਗੇ ਔਰ ਮਾਂ-ਬਾਪ ਨੂੰ ਵੀ ਇੰਨਾ ਫਖਰ ਮਹਿਸੂਸ ਹੁੰਦਾ ਹੈਗਾ, ਕਿਉਂਕਿ ਕਹਿਣ ਨੂੰ ਹੁੰਦਾ ਜੀ, ਮਤਲਬ ਜਿਵੇਂ ਆਪਾਂ ਕਹਿੰਦੇ ਆ ਵੀ ਅੱਗੇ ਆਪਣੇ ਸਮਾਜ ਦੇ ਵਿੱਚ ਸੀ ਵੀ ਨਹੀਂ ਜੀ, ਕੁੜੀਆਂ ਨੂੰ ਆਹ ਨਾ ਕਰੋ, ਕਿਉਂਕਿ ਸਾਨੂੰ ਵੀ ਬੜੀਆਂ ਸਮੱਸਿਆਵਾਂ ਆਈਆਂ ਜਦੋਂ ਬੱਚੇ ਛੋਟੇ ਸੀ, ਤੁਹਾਨੂੰ ਪਤਾ ਹੀ ਆਪਣੇ ਸਮਾਜ ਦਾ। ਪਰ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਆ ਵੀ ਕਦੇ ਵੀ ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ। ਜਿਵੇਂ ਅੱਜ ਹਰਲੀਨ ਨੇ, ਅਮਨਜੋਤ ਨੇ, ਪੂਰੀ ਇੰਡੀਆ ਟੀਮ ਨੇ, ਹਰਮਨ ਨੇ ਆਪਣਾ ਸਾਡਾ ਸਿਰ ਉੱਚਾ ਕੀਤਾ ਹੈਗਾ, ਆਪਾਂ ਵੀ ਆਪਣੀਆਂ ਸਾਰੀਆਂ ਧੀਆਂ ਨੂੰ, ਜਿਸ ਤਰ੍ਹਾਂ ਕਹਿੰਦੇ ਨੇ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਬਿਲਕੁਲ ਸਹੀ ਗੱਲ ਹੈ ਜੀ। ਪੁੱਤ ਤਾਂ ਜ਼ਮੀਨਾਂ ਨੂੰ ਪੈ ਜਾਂਦੇ ਨੇ, ਧੀਆਂ ਹਮੇਸ਼ਾ ਦੁੱਖ ਵੰਡਾਉਂਦੀਆਂ ਨੇ। ਔਰ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਬਹੁਤ ਜ਼ਿਆਦਾ ਜਿੱਦਣ ਦੀ ਵੀ ਆਪਣੀ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ, ਔਰ ਇਹਨਾਂ ਨੇ ਇੰਨਾ ਜ਼ਿਆਦਾ, ਸਾਡੇ ਮੀਤ ਹੇਅਰ ਜੀ ਖੜੇ ਨੇ, ਚੀਮਾ ਸਾਹਿਬ ਖੜੇ ਨੇ, ਇੰਨਾ ਜ਼ਿਆਦਾ ਇਹਨਾਂ ਨੇ ਮਤਲਬ ਆਪਣਾ ਖੇਡਾਂ ਨੂੰ ਪ੍ਰਮੋਟ ਕੀਤਾ। ਜਦੋਂ ਸਾਡੇ ਪਹਿਲਾਂ ਅਸੀਂ ਜਿੱਤ ਕੇ ਆਏ ਸੀਗੇ, ਉਦੋਂ ਸਭ ਤੋਂ ਪਹਿਲਾਂ ਆਪਣੀ ਸਰਕਾਰ ਸੀ ਵੀ ਜਿਨ੍ਹਾਂ ਨੇ ਸਾਰਾ ਇਨਾਮ ਦਿੱਤਾ ਹੈਗਾ ਔਰ ਇੰਨਾ ਪਲੇਅਰਾਂ ਦਾ ਉਹ ਕਰਿਆ ਹੈਗਾ। ਉਸ ਦਿਨ ਮਾਨ ਸਾਹਿਬ ਨੇ, ਤੁਸੀਂ ਦੇਖੋ ਵੀ ਇੰਨਾ ਬਿਜੀ ਹੁੰਦੇ ਹੋਏ ਔਰ ਬਕਾਇਦਾ ਵੀਡੀਓ ਕਾਲ ਕੀਤੀ ਹੈਗੀ ਆ। ਹੁਣ ਜਿਸ ਤਰ੍ਹਾਂ ਮੋਦੀ ਜੀ ਨੇ, ਉਹਨਾਂ ਨੇ ਬੁਲਾ ਕੇ ਬਹੁਤ ਰਿਸਪੈਕਟ ਦਿੱਤੀ ਆ। ਮੈਂ ਸਾਰੇ ਮਤਲਬ ਆਪਣੇ ਸਮਾਜ ਨੂੰ, ਸਾਰਿਆਂ ਨੂੰ ਆਪਣੀ ਤਰਫ ਤੋਂ ਤਹਿ ਦਿਲੋਂ ਕਹਿੰਦੀ ਆ ਵੀ ਇਹ ਬਹੁਤ ਮਤਲਬ ਖੁਸ਼ੀ ਦੇ ਪਲ ਨੇਗੇ ਔਰ ਅਸੀਂ ਇੰਨਾ ਮਤਲਬ ਸਾਰਿਆਂ ਦਾ, ਖਾਸ ਕਰ ਪਰਮਾਤਮਾ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀਆਂ ਧੀਆਂ ਨੂੰ ਇੰਨਾ ਮਾਣ ਬਖਸ਼ਿਆ।
आज कैसा सेलिब्रेशन रहने वाला है?
ਆਹ ਦੇਖੋ ਜੀ, ਸਾਰੇ ਖੜੇ ਆ, ਬਹੁਤ ਸੈਲੀਬ੍ਰੇਸ਼ਨ ਐਨ ਹੋਣਾ ਵੀ ਚਾਹੀਦਾ ਸਰ।
अमनजोत की जो चॉइस है, सब तैयार है जी। हाँ जी।
ਇਹ ਸੈਲੀਬ੍ਰੇਸ਼ਨ ਹੋ ਹੀ ਰਹੀ ਹੈ।
सब के सेलिब्रेशन ही है जी, ढोल धमाके वाले सब साथ में ही है।
ਹਾਂਜੀ।
और जी, हाँ जी, ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਣੀਆਂ ਧੀਆਂ ਸਭ ਤੋਂ ਅੱਗੇ ਆਉਂਦੀਆਂ ਜੀ। ਦੇਖੋ, 25 ਸਾਲ ਬਾਅਦ ਵਰਲਡ ਕੱਪ ਆਪਣੇ ਦੇਸ਼ ਦੇ ਵਿੱਚ ਆਇਆ ਜੀ, ਠੀਕ ਹੈ ਜੀ। ਤੇ ਮੈਂ ਤਾਂ ਕਹਿਣਾ ਜੀ, ਆਪਣੇ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਭੇਜਣਾ ਚਾਹੀਦਾ ਹੈਗਾ। ਜਿੱਧਰ ਉਹਨਾਂ ਨੂੰ ਇੱਕ ਥਾਂ ਤੇ ਯਾਨੀ ਕਿ ਉਹਨੂੰ ਬੰਨ੍ਹ ਕੇ ਨਾ ਰੱਖੋ, ਵੀ ਜੇ ਆਪਣੇ ਉਹ ਬਾਹਰ ਆਣਗੀਆਂ ਘਰੋਂ ਦੀ ਤਾਂ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਕੁਝ ਨਾ ਕੁਝ ਜ਼ਿੰਦਗੀ 'ਚ ਕਰਨਗੀਆਂ ਜੀ। ਦੇਖੋ ਜੀ, ਇਹ ਸਭ ਮਹਾਰਾਜ ਦੀ ਕਿਰਪਾ ਹੈ ਜੀ। ਅਸੀਂ ਤਾਂ ਇਹ ਸੋਚਣ ਸੀ ਇਹ ਪਲ ਸਮਾਂ ਵੀ ਦੇਖਾਂਗੇ ਜੀ।
ਬਹੁਤ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ, ਬਹੁਤ ਕਿਰਪਾ ਹੋਈ ਹੈ।
ਉਹਨਾਂ ਨੇ ਤਾਂ ਕਹਿੰਦੇ ਜੀ
ਹਾਂਜੀ ਹਾਂਜੀ,
ਮਾਂ ਪਿਓ ਉਸ ਪਲ ਨੂੰ ਤਰਸਦੇ ਆ ਜਦ ਉਹਨਾਂ ਦਾ ਆਪਣੀ ਬੇਟੀ ਦੇ ਨਾਂ ਦੇ ਨਾਲ ਪਹਿਚਾਣਿਆ ਜਾਂਦਾ ਹੈ ਜੀ।
ਤੁਸੀਂ ਪਹਿਲਾਂ ਬੈਟ ਖੁਦ ਬਣਾ ਕੇ ਦਿੱਤਾ ਸੀ, ਅੱਜ ਸਰਕਾਰ, ਪੂਰੇ ਪ੍ਰਧਾਨ ਮੰਤਰੀ।
ਬਿਲਕੁਲ ਬਿਲਕੁਲ, ਉਹ ਮਹਾਰਾਜ ਦੀ ਕਿਰਪਾ ਹੈ ਸਾਰੀ, ਇਹ ਬੱਚੇ ਇਸ ਤੱਕ ਪਹੁੰਚੇ ਹੋਏ ਜੀ।
ਬਸ ਬਸ, ਪਰਮਾਤਮਾ ਨੇ ਕਿਰਪਾ ਕੀਤੀ ਸਾਡੇ ਸਾਰਿਆਂ ਤੇ ਜੀ।
ਸਭ ਮਹਾਰਾਜ ਨੇ ਕੀਤੀ ਜੀ, ਵਾਹ ਜੀ।
मेरा नाम लवी दीवान है और मैं अमनजोत का बुआ का लड़का हूँ।
आपने टी शर्ट डाली हुई है, टी शर्ट दिखा दो पहले कि अमनजोत की टी शर्ट डाली है, इतना बड़ा प्राउड फील कर रहे हैं।
बिल्कुल जी, बिल्कुल बिल्कुल। वर्ल्ड कप जीता है तो ये एक तरह का सपना ही पूरा हुआ है। एक्चुअल में उसका यही सपना था कि मैं एक बारी मैं जरूर वर्ल्ड कप में खेलूंगी और जीतूंगी जरूर, और उसका फर्स्ट वर्ल्ड कप था और वो जीत गई।
ਭਰਾਵਾਂ ਨੇ ਕਹਿੰਦੇ ਰੌਣਕ ਬਹੁਤ ਜ਼ਿਆਦਾ ਲਗਾਈ ਹੋਊਗੀ ਅੱਜ।
ਹੈ ਖੁਸ਼ੀ ਦਾ ਮਾਹੌਲ ਹੈ ਤਾਂ ਰੌਣਕ ਤਾਂ ਫਿਰ ਬਣਦੀ ਹੈ ਨਾ। ਹਾਂ, ਖੁਸ਼ੀ ਦਾ ਮਾਹੌਲ ਹੈ। ਈਵਨ ਕਿ ਆਪਾਂ ਵਰਡਸ ਦੇ ਵਿੱਚ ਐਕਸਪ੍ਰੈਸ ਨਹੀਂ ਕਰ ਸਕਦੇ ਕਿ ਅਸੀਂ ਕੀ ਫੀਲ ਕਰ ਰਹੇ ਹਾਂ, ਕਿੰਨਾ ਵਧੀਆ ਫੀਲ ਕਰ ਰਹੇ ਹਾਂ।
ਭੰਗੜੇ ਪੈਣਗੇ ਅੱਜ ਕੀ ਜੀ?
ਬਿਲਕੁਲ ਜੀ, ਬਿਲਕੁਲ ਪਾਉਂਗੇ ਜੀ।
बस जी, 2016 में मेरे पास आई थी, तब से हमने तैयारी करी और आज इतना बड़ा मकाम हासिल किया तो बड़े खुशी का मौका है जी। हाँ जी।
ये चीजें तो सबको दिख रही है, लेकिन वो मेहनत के बारे में।
मेहनत बस जी, हम सुबह शाम दिन रात करते थे जी। हमने कभी बारिश हो, कभी सर्दी हो, गर्मी हो, हमने कोई सेशन नहीं मिस किया। इनफैक्ट मेरे से भी पहले ये आ जाती थी ग्राउंड में अमन, तो इतनी सिंसियर और हार्ड वर्किंग थी जी। बस।
उन लड़कियों को और क्या मैसेज देना चाहेंगे जो आपके साथ भी खेल रही हैं या जो आपको सुन रही हैं?
बस यही मैसेज है कि जी मेहनत करो और फल की इच्छा ना करो, फल अपने आप मिलेगा। बिल्कुल।
आगे अब कैसे देखते हैं अमनजोत को, उसके कैरियर के बारे में आप क्या सोचते हैं?
अब करियर आगे ही बढ़ेगा जी, इससे बड़ा कॉन्फिडेंस लेगी अमन भी और पूरी टीम भी, और ये इंडियन टीम और अमन दोनों आगे ही जाने वाले हैं।
आपके साथ जो बाकी जो जिनको आप कोचिंग देते हैं, उनको भी इंस्पिरेशन मिल रही है?
बिल्कुल मिल रही है जी, बिल्कुल मिल रही है। सब कहते हैं हमने भी कुछ अचीव करना है लाइफ में। बिल्कुल।
जब 2016 में आई तो उम्मीद थी कि हाँ, वर्ल्ड कप जब लेके आएंगे तो अमनजोत होगी?
सपना तो यही था जी, कुछ बड़ा करे लाइफ में, और वो आज अचीव हो गया जी, बस यही।
देखिए, आज हमारी तीन बेटियां जो अभी वर्ल्ड कप हुआ है, उसमें पंजाब से नुमाइंदगी कर रही थी देश के लिए, उनको रिसीव करने के लिए हम पंजाब सरकार की तरफ से सरदार भगवंत सिंह मान, हमारे ऑनरेबल सीएम की तरफ से उनका welcome करने के लिए पहुंचे हैं। बहुत ही खुशी का माहौल है पूरे पूरे पंजाब में। आज मैं समझता हूं हमारी जितनी भी बेटियां हैं, जितनी भी हमारी लड़कियां हैं, वो बहुत खुशी का इजहार कर रही हैं, क्योंकि अब आने वाले समय में सभी बच्चियों को मौका मिलेगा, क्योंकि एक कोई आदमी आगे लगता है तो नाम ऊंचा होता है। आज मैं देख रहा था कि हरलीन के मदर ने बहुत अच्छी अपील करी है सभी पंजाब के जितने भी माता पिता हैं बच्चों के लिए कि अपनी बच्चियों को ग्राउंड में लेके जाएं, उनको खिलाएं, वो अच्छा खेलेंगी और आपका नाम भी ऊंचा करेंगी और पंजाब का नाम भी ऊंचा होगा। तो हम आज पंजाब की सरकार की तरफ से उनका welcome करने के लिए आएंगे और उनका मान सम्मान जो है बहुत अच्छे ढंग से अलग से जो है ऑनरेबल हमारे सीएम सरदार भगवंत सिंह मान जी भी करेंगे।
इनामी राशि कब तक घोषित हो, बड़ा फंक्शन कब तक संभावित है?
बहुत बड़ी जल्दी होगा, जब पूरी की पूरी टीम आ जाएगी तो ऑनरेबल सीएम साहब से बैठ के हम बड़ा अच्छा जो है सम्मान उनका करेंगे।
देखिए, यहाँ पूरे देशवासियों के लिए खुशी है, वहाँ पंजाब के लोगों के लिए उससे भी बड़ी खुशी है, क्योंकि कैप्टन भी पंजाब की थी हरलीन, हरमन, और उसके अलावा परफॉर्मेंस भी हमारी तीनों लड़कियों की, हरमन की, हरलीन की, अमनजोत की बेहतरीन रही इस वर्ल्ड कप में। और भारत ने पहली बार, क्योंकि इससे पहले भी 2007 में हमारी लड़कियां वर्ल्ड कप खेली, 5 में, उसके बाद 17 में खेली, लेकिन पहली बार मतलब कि वर्ल्ड कप जीती और वो भी ऐसी परफॉर्मेंस जिसमें पंजाब की लड़कियों की बहुत बड़ी कंट्रीब्यूशन रही। वैसे तो सारी लड़कियां, दीप्ति ने, शेफाली ने, स्मृति ने, सबने अच्छा परफॉर्म किया, लेकिन सबसे जो मुझे लगता है कि टर्निंग पॉइंट था वो सेमीफाइनल ऑस्ट्रेलिया के साथ, जिसमें बहुत बड़ा टारगेट था, 339 को चेज कर रहे थे, और जो उसमें हरमन की पारी थी वो बा कमाल थी और बहुत अच्छी परफॉर्मेंस रही। और इसके अलावा भी मतलब कि मुझे तो ऐसा भी लगता है, क्योंकि मैं खुद क्रिकेट को फॉलो करता हूं, अगर लड़कियों की क्रिकेट को किसी ने पॉपुलर किया है तो वो पहली लड़की हरमन थी जो पंजाब की कैप्टन, क्योंकि उसकी जो 171 रन वाली पारी, वो जैसे उसमें चौके छक्के लगाए लड़कों की तरह, तो वो पारी जिसने लाइव मैच नहीं भी देखा था वो हर न्यूज़पेपर में थी। नेक्स्ट डे हर किसी ने उसकी हाईलाइट्स निकाल के देखी कि यार ऐसे कैसे एक लड़की ने 170 रन बना दिए। उसके बाद एक हरलीन का कैच बहुत वायरल हुआ, तो ऐसे कैच वैसे जो बड़े प्लेयर थे, जो जैसे जॉन्टी रोड्स थे, जो लड़के वो करते थे, और एक लड़की ने ऐसा कैच करना, उसके बाद इतनी पॉपुलर लड़कियों की क्रिकेट भी हुई, उसमें मतलब कि मुझे लगता है कि बड़ा रोल इन दोनों का है। और आज वर्ल्ड कप जीत के पंजाब की लड़की आ रही है, इससे ज्यादा हमारे लिए, उनके पेरेंट्स आए हैं, सारे पंजाबियों के लिए बड़े खुशी के पल है और इनसे ये प्रेरणा स्रोत बनेगी आने वाली जो हमारे पंजाब की बच्चियां हैं। अभी जैसे चीमा साहब ने कहा, उनकी मदर ने भी कहा, हरलीन की, कि अपनी लड़कियों को ग्राउंड पे जो उनको स्पोर्ट्स के साथ जोड़ो। जैसे आज पूरा पंजाब इन लड़कियों पर गर्व कर रहा है, ऐसे हर लड़की पर पंजाब के जो लोग हैं, जो पेरेंट्स हैं, जो पंजाबी हैं, हमारे देश के लोग हैं, वो मान महसूस कर सकते हैं।
ਤੇ ਸਰਕਾਰ ਵੀ ਲੱਗੀ ਹੈ, ਅਸੀਂ ਵੀ ਲੱਗੇ ਹਾਂ, ਸਾਡੇ ਭੈਣ ਭਰਾ ਜਿੰਨੇ ਹੈਗੇ ਨੇ ਸਾਰੇ ਹੀ ਉਹਨਾਂ ਦੇ ਸਤਿਕਾਰ 'ਚ ਖੜੇ ਹੈਗੇ ਆ, ਤਾਂ ਕਿ ਜਦੋਂ ਪਹੁੰਚੇ ਅਸੀਂ ਉਹਨਾਂ ਨੂੰ ਉਹਨਾਂ ਦਾ ਸਤਿਕਾਰ, welcome ਕਰ ਸਕੀਏ। ਬਹੁਤ ਇਹ ਤੋਂ ਵੱਧ ਖੁਸ਼ੀ ਹੋ ਨਹੀਂ ਸਕਦੀ ਕੋਈ ਜ਼ਿੰਦਗੀ 'ਚ। ਸਭ ਤੋਂ ਵੱਡੀ ਖੁਸ਼ੀ ਹੈ ਜ਼ਿੰਦਗੀ ਦੀ। ਹਾਂਜੀ, ਪ੍ਰਧਾਨ ਮੰਤਰੀ ਜੀ ਨੇ ਬਹੁਤ ਉਹਨਾਂ ਨਾਲ ਅੱਛਾ ਮੁਲਾਕਾਤ ਕੀਤੀ ਤੇ ਬਹੁਤ ਅੱਛਾ ਲੱਗਿਆ ਜੀ ਸਾਰਾ ਕੁਝ। ਹਾਂਜੀ ਹਾਂਜੀ,
क्या बोलना चाहेंगे जी?
ਬਹੁਤ ਵੱਡੀ ਖੁਸ਼ੀ ਹੈ ਜੀ, ਇਹ ਤੋਂ ਵੱਡੀ ਖੁਸ਼ੀ ਕੋਈ ਨਹੀਂ ਹੋ ਸਕਦੀ ਜੀ। ਮੈਂ ਜਿੰਨਾ ਖੁਸ਼ ਹਾਂ, ਮੈਂ ਕਹਿੰਦਾ ਬਹੁਤ ਜ਼ਿਆਦਾ ਖੁਸ਼ ਹਾਂ ਮੈਂ ਜੀ। ਹਾਂਜੀ, ਚਲੋ thank you. ਬਾਕੀ ਹਰਲੀਨ ਨਾਲ ਗੱਲ ਹੋਈ ਸੀ, ਹਾਂਜੀ, ਉਹ ਠੀਕ ਠਾਕ ਹੈ, ਕਹਿੰਦੇ ਆ ਰਹੇ ਹਾਂ ਬਸ। ਹਾਂਜੀ, ਬਸ ਇੰਨੀ ਗੱਲ ਹੋ ਰਹੀ ਹੈ, ਬਾਕੀ ਉਹਨੇ ਆ ਹੀ ਜਾਣਾ ਹੁਣ ਥੋੜੀ ਦੇਰ ਤੱਕ।
ਕੀ ਪ੍ਰੋਗਰਾਮ ਰਹੇਗਾ ਅੱਜ ਦਾ ਸਾਰਾ ਦਿਨ ਸਾਰਾ?
ਨਹੀਂ, ਬਸ ਹੀ ਵੈਸੇ ਸੈਲੀਬ੍ਰੇਟ ਕਰ ਰਹੇ ਹਾਂ ਅਸੀਂ, ਘਰੇ ਰੱਖਿਆ ਕੁਝ ਥੋੜਾ ਬਹੁਤ ਛੋਟਾ ਮੋਟਾ ਜਾਂ ਰਸਤੇ ਦੇ ਵਿੱਚ ਹੈਗਾ ਛੋਟੀ ਮੋਟੀ ਜਿਹੜਾ ਸਟੇ ਹੈਗੀ ਨੇ।
खाने के लिए क्या क्या?
ਬਹੁਤ ਚਾਅ ਹੈ ਜੀ, ਬਹੁਤ ਚਾਅ, ਬਹੁਤ ਖੁਸ਼ ਹੈ ਜੀ।
ਸਭ ਤੋਂ ਤਾਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੀ ਆਪਣੀ ਜਿੱਤ ਹੋਈ ਆ ਆਪਣੇ ਬੇਟੀਆਂ ਦੀ, ਔਰ ਇਹ ਬਹੁਤ ਹੀ ਮਤਲਬ ਖੁਸ਼ੀ ਦਾ ਪਲ ਹੈਗਾ ਜਿਹੜਾ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਕਿਉਂਕਿ ਅਸੀਂ ਤਾਂ ਉੱਥੇ ਲਾਈਵ ਮੈਚ ਦੇਖਿਆ ਹੈਗਾ। ਔਰ ਬੰਬੇ ਦੇ ਵਿੱਚ ਇਹ ਹਾਲ ਸੀਗਾ ਵੀ ਜਿਹੜੇ ਪੇਰੈਂਟਸ ਸੀਗੇ ਜਾਂ ਜਿੰਨੇ ਵੀ ਉੱਥੇ ਮਤਲਬ ਬਜ਼ੁਰਗ ਤੋਂ ਲੈ ਕੇ ਬੱਚੇ ਤੱਕ, ਉਹ ਜਦੋਂ ਧੀਆਂ ਜਿੱਤੀਆਂ ਆਪਣੀਆਂ ਔਰ ਇਹ ਮੱਥੇ ਨੂੰ ਹੱਥ ਲਾ ਰਹੇ ਸੀ, ਗਰਾਊਂਡ ਨੂੰ ਹੱਥ ਲਾ ਰਹੇ ਸੀ, ਕਿਉਂਕਿ ਵਰਲਡ ਕੱਪ ਆਪਾਂ ਪਹਿਲੀ ਵਾਰੀ ਜਿੱਤਿਆ ਹੈਗਾ। ਔਰ ਜਿੱਥੋਂ ਤੱਕ ਕੁੜੀਆਂ ਦਾ ਸਵਾਲ ਹੈਗਾ, ਮੈਂ ਕਹਿੰਦੀ ਬੱਚੇ ਇੰਨੇ ਮਿਹਨਤੀ ਨੇਗੇ ਔਰ ਮਾਂ-ਬਾਪ ਨੂੰ ਵੀ ਇੰਨਾ ਫਖਰ ਮਹਿਸੂਸ ਹੁੰਦਾ ਹੈਗਾ, ਕਿਉਂਕਿ ਕਹਿਣ ਨੂੰ ਹੁੰਦਾ ਜੀ, ਮਤਲਬ ਜਿਵੇਂ ਆਪਾਂ ਕਹਿੰਦੇ ਆ ਵੀ ਅੱਗੇ ਆਪਣੇ ਸਮਾਜ ਦੇ ਵਿੱਚ ਸੀ ਵੀ ਨਹੀਂ ਜੀ ਕੁੜੀਆਂ ਨੂੰ ਆਹ ਨਾ ਕਰੋ, ਕਿਉਂਕਿ ਸਾਨੂੰ ਵੀ ਬੜੀਆਂ ਸਮੱਸਿਆਵਾਂ ਆਈਆਂ ਜਦੋਂ ਬੱਚੇ ਛੋਟੇ ਸੀ, ਤੁਹਾਨੂੰ ਪਤਾ ਹੀ ਆਪਣੇ ਸਮਾਜ ਦਾ। ਪਰ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਆ ਵੀ ਕਦੇ ਵੀ ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ। ਜਿਵੇਂ ਅੱਜ ਹਰਲੀਨ ਨੇ, ਅਮਨਜੋਤ ਨੇ, ਪੂਰੀ ਇੰਡੀਆ ਟੀਮ ਨੇ, ਹਰਮਨ ਨੇ ਆਪਣਾ ਸਾਡਾ ਸਿਰ ਉੱਚਾ ਕੀਤਾ ਹੈਗਾ, ਆਪਾਂ ਵੀ ਆਪਣੀਆਂ ਸਾਰੀਆਂ ਧੀਆਂ ਨੂੰ, ਜਿਸ ਤਰ੍ਹਾਂ ਕਹਿੰਦੇ ਨੇ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਬਿਲਕੁਲ ਸਹੀ ਗੱਲ ਹੈ ਜੀ। ਪੁੱਤ ਤਾਂ ਜ਼ਮੀਨਾਂ ਨੂੰ ਪੈ ਜਾਂਦੇ ਨੇ, ਧੀਆਂ ਹਮੇਸ਼ਾ ਦੁੱਖ ਵੰਡਾਉਂਦੀਆਂ ਨੇ। ਔਰ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਬਹੁਤ ਜ਼ਿਆਦਾ ਜਿੱਦਣ ਦੀ ਵੀ ਆਪਣੀ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ ਔਰ ਇਹਨਾਂ ਨੇ ਇੰਨਾ ਜ਼ਿਆਦਾ, ਸਾਡੇ ਮੀਤ ਹੇਅਰ ਜੀ ਖੜੇ ਨੇ, ਚੀਮਾ ਸਾਹਿਬ ਖੜੇ ਨੇ, ਇੰਨਾ ਜ਼ਿਆਦਾ ਇਹਨਾਂ ਨੇ ਮਤਲਬ ਆਪਣਾ ਖੇਡਾਂ ਨੂੰ ਪ੍ਰਮੋਟ ਕੀਤਾ। ਜਦੋਂ ਸਾਡੇ ਪਹਿਲਾਂ ਅਸੀਂ ਜਿੱਤ ਕੇ ਆਏ ਸੀਗੇ, ਉਦੋਂ ਸਭ ਤੋਂ ਪਹਿਲਾਂ ਆਪਣੀ ਸਰਕਾਰ ਸੀ ਵੀ ਜਿਨ੍ਹਾਂ ਨੇ ਸਾਰਾ ਨਾਮ ਦਿੱਤਾ ਹੈਗਾ ਔਰ ਇੰਨਾ ਪਲੇਅਰਾਂ ਦਾ ਉਹ ਕਰਿਆ ਹੈਗਾ। ਉਸ ਦਿਨ ਮਾਨ ਸਾਹਿਬ ਨੇ, ਤੁਸੀਂ ਦੇਖੋ ਵੀ ਇੰਨਾ ਬਿਜੀ ਹੁੰਦੇ ਹੋਏ ਔਰ ਬਕਾਇਦਾ ਵੀਡੀਓ ਕਾਲ ਕੀਤੀ ਹੈਗੀ ਆ। ਹੁਣ ਜਿਸ ਤਰ੍ਹਾਂ ਮੋਦੀ ਜੀ ਨੇ, ਉਹਨਾਂ ਨੇ ਬੁਲਾ ਕੇ ਬਹੁਤ ਰਿਸਪੈਕਟ ਦਿੱਤੀ ਹੈ। ਮੈਂ ਸਾਰੇ ਮਤਲਬ ਆਪਣੇ ਸਮਾਜ ਨੂੰ, ਸਾਰਿਆਂ ਨੂੰ ਆਪਣੀ ਤਰਫ ਤੋਂ ਤਹਿ ਦਿਲੋਂ ਕਹਿੰਦੀ ਆ ਵੀ ਇਹ ਬਹੁਤ ਮਤਲਬ ਖੁਸ਼ੀ ਦੇ ਪਲ ਨੇਗੇ ਔਰ ਅਸੀਂ ਇੰਨਾ ਮਤਲਬ ਸਾਰਿਆਂ ਦਾ, ਖਾਸ ਕਰ ਪਰਮਾਤਮਾ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀਆਂ ਧੀਆਂ ਨੂੰ ਇੰਨਾ ਮਾਣ ਬਖਸ਼ਿਆ।
आज कैसे सेलिब्रेशन रहने वाला है?
ਆਹ ਦੇਖੋ ਜੀ, ਸਾਰੇ ਖੜੇ ਆ, ਬਹੁਤ ਸੈਲੀਬ੍ਰੇਸ਼ਨ ਐਨ ਹੋਣਾ ਵੀ ਚਾਹੀਦਾ ਸਰ।
अमनजोत की जो चॉइस है, सब तैयार है जी। हाँ जी।
ਇਹ ਸੈਲੀਬ੍ਰੇਸ਼ਨ ਹੋ ਹੀ ਰਹੀ ਹੈ।
सब के सेलिब्रेशन ही है जी, ढोल धमाके वाले सब साथ में ही है।
ਹਾਂਜੀ।
और जी, हाँ जी, ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਣੀਆਂ ਧੀਆਂ ਸਭ ਤੋਂ ਅੱਗੇ ਆਉਂਦੀਆਂ ਜੀ। ਦੇਖੋ, 25 ਸਾਲ ਬਾਅਦ ਵਰਲਡ ਕੱਪ ਆਪਣੇ ਦੇਸ਼ ਦੇ ਵਿੱਚ ਆਇਆ ਜੀ, ਠੀਕ ਹੈ ਜੀ। ਤੇ ਮੈਂ ਤਾਂ ਕਹਿਣਾ ਜੀ, ਆਪਣੇ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਭੇਜਣਾ ਚਾਹੀਦਾ ਹੈਗਾ। ਜਿੱਧਰ ਉਹਨਾਂ ਨੂੰ ਇੱਕ ਥਾਂ ਤੇ ਯਾਨੀ ਕਿ ਉਹਨੂੰ ਬੰਨ੍ਹ ਕੇ ਨਾ ਰੱਖੋ, ਵੀ ਜੇ ਆਪਣੇ ਉਹ ਬਾਹਰ ਆਣਗੀਆਂ ਘਰੋਂ ਦੀ ਤਾਂ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਕੁਝ ਨਾ ਕੁਝ ਜ਼ਿੰਦਗੀ 'ਚ ਕਰਨਗੀਆਂ ਜੀ। ਦੇਖੋ ਜੀ, ਇਹ ਸਭ ਮਹਾਰਾਜ ਦੀ ਕਿਰਪਾ ਹੈ ਜੀ। ਅਸੀਂ ਤਾਂ ਇਹ ਸੋਚਣ ਸੀ ਇਹ ਪਲ ਸਮਾਂ ਵੀ ਦੇਖਾਂਗੇ ਜੀ।
ਬਹੁਤ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ, ਬਹੁਤ ਕਿਰਪਾ ਹੋਈ ਹੈ।
ਉਹਨਾਂ ਨੇ ਤਾਂ ਕਹਿੰਦੇ ਜੀ,
ਹਾਂਜੀ ਹਾਂਜੀ।
ਮਾਂ ਪਿਓ ਉਸ ਪਲ ਨੂੰ ਤਰਸਦੇ ਆ ਜਦ ਉਹਨਾਂ ਦਾ ਆਪਣੀ ਬੇਟੀ ਦੇ ਨਾਂ ਦੇ ਨਾਲ ਪਹਿਚਾਣਿਆ ਜਾਂਦਾ ਹੈ ਜੀ।
ਤੁਸੀਂ ਪਹਿਲਾਂ ਬੈਟ ਖੁਦ ਬਣਾ ਕੇ ਦਿੱਤਾ ਸੀ, ਅੱਜ ਸਰਕਾਰ, ਪ੍ਰਧਾਨ ਮੰਤਰੀ।
ਬਿਲਕੁਲ ਬਿਲਕੁਲ, ਉਹ ਮਹਾਰਾਜ ਦੀ ਕਿਰਪਾ ਹੈ ਸਾਰੀ, ਇਹ ਬੱਚੇ ਇਸ ਇੱਥੇ ਤੱਕ ਪਹੁੰਚੇ ਹੋਏ ਜੀ।
ਬਸ ਬਸ ਜੀ, ਪਰਮਾਤਮਾ ਨੇ ਕਿਰਪਾ ਕੀਤੀ ਸਾਡੇ ਸਾਰਿਆਂ ਤੇ ਜੀ।
ਸਭ ਮਹਾਰਾਜ ਨੇ ਕੀਤੀ ਜੀ, ਵਾਹ ਜੀ।
मैं।